ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ J R news ਤੇ ਮੈਂ ਹਾਂ ਤੁਹਾਡੇ ਨਾਲ ਜਗਮੀਤ ਸੰਧੂ। ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਮੰਡੀ ਰੋੜਾਂ ਵਾਲੀ ਦੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੇਮੌਸਮੀ ਬਾਰਿਸ਼ ਦੀ ਜਿਹੜੀ ਹੈ ਇਸ ਇਲਾਕੇ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਬਾਜ਼ਾਰ ਦੀਆਂ ਵੇਖ ਰਹੇ ਹੋ, ਜਿੱਥੇ ਇਸ ਮੌਕੇ ਬਾਰਿਸ਼ ਨੇ ਜਿਹੜੀ ਦਸਤਕ ਦੇ ਦਿੱਤੀ। ਉਸ ਤੋਂ ਬਾਅਦ ਆਪਾਂ ਬਾਹਰ ਖੇਤਾਂ ਦੇ ਵਿੱਚ ਚੱਲਦੇ ਹਾਂ, ਦੇਖਦੇ ਹਾਂ ਕੀ ਹਾਲ ਹੈ ਖੇਤਾਂ ਦਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬੇਮੌਸਮੀ ਬਾਰਿਸ਼ ਦੇ ਨਾਲ ਨਾਲ ਜਿਹੜੀਆਂ ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ, ਜਿਸ ਕਰਕੇ ਜਿਹੜੀ ਕਣਕ ਦੀ ਫਸਲ ਆ ਬਿਲਕੁਲ ਪੱਕਣ ਲਈ ਤਿਆਰ ਹੋ ਚੁੱਕੀ ਹੈ ਤੇ ਅਗਲੇ ਮਹੀਨੇ ਜਿਹੜੀ ਕਣਕ ਦੀ ਕਟਾਈ ਦੀ ਸ਼ੁਰੂਆਤ ਵੀ ਜਿਹੜੀ ਹੋ ਜਾਵੇਗੀ, ਹੈ ਨਾ। ਤੇ ਇਸ ਕਰਕੇ ਜਿਹੜੀਆਂ ਕਿਣਮਿਣ ਦੇ ਨਾਲ ਨਾਲ ਕਈ ਜਗ੍ਹਾ ਤੇ ਭਾਰੀ ਬਾਰਿਸ਼ ਵੀ ਦਿਖਾਈ ਦੇ ਰਹੀ ਹੈ। ਤੇ ਆਪਣੇ ਨਾਲ ਕਿਸਾਨ ਆਗੂ ਜਗਸੀਰ ਸਿੰਘ ਘੋਲਾ ਵੀ ਕੁਝ ਟਾਈਮ ਬਾਅਦ ਜਿਹੜੇ ਜੁੜਨਗੇ, ਉਹਨਾਂ ਤੋਂ ਪੁੱਛਾਂਗੇ ਕਿ ਇਸ ਬੇਮੌਸਮੀ ਬਾਰਿਸ਼ ਦੇ ਨਾਲ ਨਾਲ ਜਿਹੜੀ ਕਣਕ ਦੀ ਫਸਲ ਨੂੰ ਕੀ ਕੀ ਨੁਕਸਾਨ ਹੋਣ ਵਾਲਾ, ਕੀ ਕੀ ਫਾਇਦਾ ਹੁੰਦਾ ਨਾ। ਤੇ ਫਿਲਹਾਲ ਤੁਹਾਨੂੰ ਦੱਸ ਦਿੰਦੇ ਕਿ ਤਸਵੀਰਾਂ ਤੁਸੀਂ ਜਿਹੜੀ ਮੰਡੀ ਰੋੜਾਂ ਵਾਲੀ ਤੋਂ ਪਿੰਡ ਚੱਕ ਰੋਹੀਵਾਲਾ ਨੂੰ ਰਸਤਾ ਜਾਂਦਾ, ਉਸ ਦੀਆਂ ਤੁਸੀਂ ਦੇਖ ਰਹੇ ਹੋ। ਇਸ ਦੇ ਨਾਲ ਜਿਹੜੀ ਇੱਕ ਵਾਰੀ ਬਾਰਿਸ਼ ਹੋਈ ਸੀ, ਉਸ ਤੋਂ ਬਾਅਦ ਥੋੜ੍ਹੀ ਬਹੁਤੀ ਕਿਣਮਿਣ ਹੋ ਰਹੀ ਹੈ ਤੇ ਕਿਣਮਿਣ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਤੇ ਜਿਹੜਾ ਥੋੜਾ ਬਹੁਤਾ ਪਾਣੀ ਹੈ ਉਹ ਵੀ ਜਿਹੜਾ ਜਮ੍ਹਾਂ ਹੋ ਚੁੱਕਿਆ ਨਾ। ਤੇ ਇੱਕ ਵਾਰੀ ਕੁਝ ਟਾਈਮ ਬਾਅਦ ਆਪਣੇ ਨਾਲ ਕਿਸਾਨ ਆਗੂ ਜਗਸੀਰ ਸਿੰਘ ਘੋਲਾ ਜਿਹੜੇ ਜੁੜਨਗੇ, ਉਹਨਾਂ ਨਾਲ ਸੰਪਰਕ ਹੋ ਚੁੱਕਿਆ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਬੇਮੌਸਮੀ ਬਾਰਿਸ਼ ਦੇ ਨਾਲ ਜਿਹੜਾ ਸੜਕਾਂ ਤੇ ਪਾਣੀ ਆ ਚੁੱਕਾ। ਤੇ ਇੱਕ ਗੱਲ ਹੋਰ ਆ, ਬਸ ਜਿਹੜੀ ਸਰੋਂ ਦੀ ਗੱਲ ਕੀਤੀ ਜਾਵੇ ਤਾਂ ਸਰੋਂ ਦੀ ਫਸਲ ਤਕਰੀਬਨ ਆ ਜਿਹੜੀ ਉਹ ਉਹਦੀ ਕਟਾਈ ਦਾ ਕੰਮ ਚੱਲ ਰਿਹਾ ਨਾ। ਜੇ ਇਦਾਂ ਹੀ ਬਾਰਿਸ਼ ਸਟਾਰਟ ਰਹੀ ਜਾਂ ਬਾਰਿਸ਼ ਹੁੰਦੀ ਰਹੀ ਤਾਂ ਇੱਕ ਵਾਰੀ ਜਿਹੜੀ ਸਰੋਂ ਦੀ ਫਸਲ ਆ ਨਾ, ਉਹਦੀ ਜਿਹੜੀ ਕਟਾਈ ਦਾ ਕੰਮ ਆ ਉਹ ਰੁਕ ਜਾਵੇਗਾ। ਫਿਲਹਾਲ ਇੱਕ ਵਾਰੀ ਫਿਰ ਜਿਹੜੀ ਬਾਰਿਸ਼ ਆ ਉਹਦੀ ਫਿਰ ਸ਼ੁਰੂਆਤ ਹੋ ਚੁੱਕੀ ਹੈ ਨਾ। ਤੇ ਆਪਾਂ ਪਹੁੰਚ ਗਏ ਆ ਖਰੀਦ ਕੇਂਦਰ ਹਲੀਮਵਾਲਾ ਦੇ ਕੋਲ ਤੇ ਬਾਹਰ ਖੇਤਾਂ ਦਾ ਤੁਸੀਂ ਨਜ਼ਾਰਾ ਦੇਖ ਸਕਦੇ ਹੋ। ਇਸ ਦੇ ਨਾਲ ਜੇ ਅਗਰ ਬਾਰਿਸ਼ ਜ਼ਿਆਦਾ ਹੁੰਦੀ ਤਾਂ ਸਬਜ਼ੀਆਂ ਤੇ ਵੀ, ਇਹ ਸਬਜ਼ੀਆਂ ਲੱਗੀਆਂ ਹੋਈਆਂ, ਸਬਜ਼ੀਆਂ ਤੇ ਵੀ ਇਸ ਚੀਜ਼ ਦਾ ਜਿਹੜਾ ਉਹ ਪ੍ਰਭਾਵ ਪਵੇਗਾ। ਤੇ ਪਰ ਜਿਹੜੀ ਪੂਰੀ ਜਾਣਕਾਰੀ ਆ ਉਹ ਆਪਾਂ ਨੂੰ ਕਿਸਾਨ ਆਗੂ ਜਗਸੀਰ ਸਿੰਘ ਘੋਲਾ ਜੀ ਦੇਣਗੇ। ਬਸ ਕੁਝ ਹੀ ਪਲਾਂ ਦੇ ਵਿੱਚ ਆਪਾਂ ਉਹਨਾਂ ਦੇ ਕੋਲ ਪਹੁੰਚਣ ਵਾਲੇ ਆ ਤੇ ਪਤਾ ਲੱਗੇਗਾ। ਫਿਲਹਾਲ ਬਾਰਿਸ਼ ਇੱਕ ਵਾਰੀ ਜਿਹੜੀ ਬਹੁਤ ਜ਼ਿਆਦਾ ਸਟਾਰਟ ਹੋ ਚੁੱਕੀ ਆ। ਤੇ ਇੱਕ ਗੱਲ ਤਾਂ ਜ਼ਰੂਰ ਹੈ ਨਾ, ਦੇਖੇ ਆ ਮੇਰੇ ਖਿਆਲ ਸ਼ਾਇਦ ਆਹ ਰਾਤ ਦੀ ਹੀ ਤਸਵੀਰਾਂ ਨੇ, ਬਾਰਿਸ਼ ਦੇ ਨਾਲ ਕਈ ਜਗ੍ਹਾ ਤੇ ਜਿਹੜੀ ਕਣਕ ਵਿਛ ਵੀ ਚੁੱਕੀ ਆ। ਆ ਦੇਖੋ, ਜੋ ਕਿ ਇੱਕ ਕਿਸਾਨਾਂ ਲਈ ਮੰਦਭਾਗੀ ਘਟਨਾ ਸਾਬਤ ਹੋਵੇਗੀ, ਕਿਉਂਕਿ ਠੀਕ ਹੈ ਕਣਕ ਦੀ ਫਸਲ ਦੀ ਗੱਲ ਕੀਤੀ ਜਾਵੇ ਤਾਂ ਕਣਕ ਦੀ ਫਸਲ ਬਿਲਕੁਲ ਤਿਆਰ ਆ, ਯਾਨੀ ਕਿ ਜੇਕਰ ਅਗਲੇ ਮਹੀਨੇ ਯਾਨੀ ਕਿ ਵੀਹ ਪੱਚੀ ਦਿਨ ਬਾਅਦ ਜਿਹੜੀ ਇਹ ਕਣਕ ਦੀ ਕਟਾਈ ਵੀ ਸ਼ੁਰੂ ਹੋ ਜਾਣੀ ਹੈ ਨਾ। ਸੋ ਇਹ ਕਿਸਾਨਾਂ ਲਈ ਇੱਕ ਬੜਾ ਵੱਡਾ ਘਾਟਾ ਹੋਵੇਗਾ ਅਗਰ ਬਾਰਿਸ਼ ਜ਼ਿਆਦੀ ਹੁੰਦੀ ਹੈ ਨਾ ਜਾਂ ਤੇਜ਼ ਹਵਾਵਾਂ ਜ਼ਿਆਦੀਆਂ ਚੱਲਦੀਆਂ ਨੇ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਰੋਹੀ ਵਾਲਾ ਰੋਡ ਦੀਆਂ। ਅਗਰ ਤੁਸੀਂ ਵੀ ਕੋਈ ਕਮੈਂਟ ਕਰੋਗੇ ਤਾਂ ਮੈਂ ਤੁਹਾਡੇ ਕਮੈਂਟ ਜ਼ਰੂਰ ਪੜਾਂਗਾ ਨਾ। ਤੁਸੀਂ ਵੀ ਦੱਸ ਸਕਦੇ ਹੋ ਕਿ ਕਣਕ ਦੀ ਫਸਲ ਨੂੰ ਇਸ ਬਾਰਿਸ਼ ਦੇ ਨਾਲ ਕੋਈ ਫਾਇਦਾ ਹੋਣ ਵਾਲਾ ਜਾਂ ਨੁਕਸਾਨ ਹੋਣ ਵਾਲਾ, ਕਿਉਂਕਿ ਤੇਜ਼ ਹਵਾਵਾਂ ਵੀ ਵਿੱਚ ਚੱਲ ਰਹੀਆਂ ਨੇ। ਪਰ ਜਿੱਥੋਂ ਤੱਕ ਮੈਨੂੰ ਆਈਡੀਆ ਇਹ ਹੈ ਕਿ ਅਗਰ ਤੇਜ਼ ਹਵਾਵਾਂ ਚੱਲਦੀਆਂ ਚੱਲਦੀਆਂ ਨੇ ਤਾਂ ਕਣਕ ਦੀ ਫਸਲ ਜਿਹੜੀ ਵਿਛ ਜਾਵੇਗੀ, ਵਿਛਣ ਦੇ ਨਾਲ ਝਾੜ ਤੇ ਵੀ ਅਸਰ ਜਿਹੜਾ ਉਹ ਪਵੇਗਾ। ਫਿਲਹਾਲ ਆਪਣੇ ਨਾਲ ਕਿਸਾਨ ਆਗੂ ਜਗਸੀਰ ਸਿੰਘ ਘੋਲਾ ਹੋਰੀ ਜਿਹੜੇ ਆਪਣੀ ਵੇਟ ਕਰ ਰਹੇ ਨੇ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਬਾਰਿਸ਼ ਜ਼ਿਆਦਾ ਹੋਣ ਕਰਕੇ ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਕਿ ਰੋਡ ਤੇ ਹੀ ਆ ਜਾਓ ਨਾ, ਤੇ ਆਪਾਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਉਹਨਾਂ ਦਾ ਪੁੱਛਾਂਗੇ। ਪਰ ਜਿਹੜੀ ਬਾਰਿਸ਼ ਹੈ ਇੱਕ ਵਾਰੀ ਫਿਰ ਜਿਹੜੀ ਬਹੁਤ ਜ਼ਿਆਦਾ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਨਾ। ਲਓ ਜੀ, ਜਗਸੀਰ ਸਿੰਘ ਘੋਲਾ ਜੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਮੰਡੀ ਰੋੜਾਂ ਵਾਲੀ ਤੇ ਆਸ-ਪਾਸ ਦੇ ਪਿੰਡਾਂ ਦੀਆਂ। ਤੁਸੀਂ ਵੀ ਕਮੈਂਟ ਕਰ ਸਕਦੇ ਹੋ। ਤੇ ਹੁਣ ਆਪਣੇ ਨਾਲ ਕਿਸਾਨ ਆਗੂ ਜਗਸੀਰ ਸਿੰਘ ਘੋਲਾ ਜੀ ਜੁੜ ਚੁੱਕੇ ਨੇ, ਇਹਨਾਂ ਨਾਲ ਕਰਾਂਗੇ ਗੱਲਾਂ ਬਾਤਾਂ। ਸਭ ਤੋਂ ਪਹਿਲਾਂ ਘੋਲਾ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਧੰਨਵਾਦ JR NEWS ਦਾ, ਜਿਨ੍ਹਾਂ ਨੇ ਕੋਈ ਵੀ ਜਿਹੜਾ ਕਿਸਾਨੀ ਦਾ ਮੁੱਦਾ ਹੁੰਦਾ ਉਹਨੂੰ ਲੈ ਕੇ ਤੁਰਦੇ ਨੇ ਔਰ ਕਿਸਾਨੀ ਦੇ ਮੁੱਦੇ ਤੇ ਕਦੀ ਵੀ ਗੱਲ ਢਿੱਲ ਨਹੀਂ ਵਰਤਦੇਗੇ।
ਬਿਲਕੁਲ।
ਅੱਜ ਜਿਹੜੀ ਮੌਸਮ ਦੀ ਅਚਾਨਚੱਕ ਖਰਾਬ ਹੋਣਾ, ਕਿਸਾਨਾਂ ਦੇ ਜਿਹੜੇ ਸਾਹ ਸੁੱਕ ਜਾਂਦੇ ਨੇ, ਕਿਉਂਕਿ ਸਿਖਰਾਂ ਤੇ ਫਸਲ ਪਹੁੰਚੀ ਏ। ਜਿਹੜੀ ਕਿਸਾਨੀ ਏ ਇਹ ਵੀ ਇੱਕ ਪੀਕ ਪਲਾਟ ਤੇ ਚੱਲਦੀ ਪਈ ਏ, ਆਖਰੀ ਦਮ ਤੇ। ਜੇਕਰ ਕਿਤੇ ਪਿਛਲੀਆਂ ਗੱਲਾਂ ਕਰੀਏ ਤੇ ਕਿਸਾਨਾਂ ਦਾ ਝੋਨਾ ਪੰਜਾਬ ਦੇ ਵਿੱਚੋਂ ਅੱਧੇ ਨਾਲੋਂ ਜ਼ਿਆਦਾ ਕੁਦਰਤੀ ਆਫਤ ਨਾਲ ਰੁੜ ਗਿਆ ਸੀਗਾ ਤੇ ਸਰਕਾਰਾਂ ਨੇ ਉਹਦੇ ਵਿੱਚੋਂ ਕੁਝ ਵੀ ਨਹੀਂ, ਇੱਕ ਪਰਸੈਂਟ ਵੀ ਉਹਨਾਂ ਨੂੰ ਕੋਈ ਮੁਆਵਜ਼ਾ ਜਾਂ ਉਹਨਾਂ ਦੀ ਰਾਹਤ ਨਹੀਂ ਦਿੱਤੀ ਗਈ ਸਾਡੀ ਹਮੇਸ਼ਾ ਹੀ ਮੰਗ ਹੁੰਦੀ ਵੀ ਕੁਦਰਤ ਸਾਡੇ ਨਾਲ ਹੈ।
ਜੀ।
ਖੁੱਲੇ ਮੈਦਾਨ ਦੇ ਵਿੱਚ ਕਿਸਾਨ ਬੈਠਾ ਹੁੰਦਾ ਹੈ ਤੇ ਅਰਦਾਸ ਕੁਦਰਤ ਅੱਗੇ ਏ ਵੀ ਸੱਚੇ ਪਾਤਸ਼ਾਹ ਤੂੰ ਮਿਹਰ ਹੀ ਰੱਖ, ਕਿਉਂਕਿ ਸਰਕਾਰਾਂ ਤੋਂ ਤਾਂ ਝਾਕ ਅਸੀਂ ਲਾਹ ਦਿੱਤੀਆਂ ਹੋਈਆਂ, ਲੋਕਾਂ ਨੇ ਲਾਹੀਆਂ ਹੋਈਆਂ ਨੇ ਲਗਭਗ, ਪਰ ਅਸੀਂ ਆਸ ਰੱਖਦੇ ਹਾਂ ਗੁਰੂ ਤੋਂ ਵੀ ਸਾਡੇ ਇਹ ਜੀ ਜੰਤੂਆਂ ਨੇ ਕਿੰਨਿਆਂ ਨੇ ਚੁਗਣਾ ਹੈ। ਕੁਛ ਜਿਹੜੀ ਹਾਲਾਤ ਨੇ ਸਰਕਾਰ ਦੇ ਮਾੜੇ, ਕੁਛ ਜਿਹੜੇ ਹੁਣ ਕਿਸਾਨੀ ਤੇ ਜਿਹੜੀ ਮਜ਼ਦੂਰੀ ਏ ਦਿਨੋਂ ਬ ਦਿਨ ਖਤਮ ਹੁੰਦੀ ਜਾਂਦੀ ਏ, ਕਿਉਂਕਿ ਮਜ਼ਦੂਰਾਂ ਦੇ ਹਾਲਾਤ ਇਦੋਂ ਵੀ ਮਾੜੇ ਹੁੰਦੇ ਜਾਂਦੇ ਨੇ।
ਤੇ ਅਸੀਂ ਅਰਦਾਸ ਕਰਕੇ ਸਾਰੇ ਇਕੱਤਰ ਹੋ ਕੇ ਕਿ ਜਿਹੜੀ ਫਸਲ ਏ ਉਹ ਸੁੱਖੀ ਸਾਂਦੀ ਪੱਕੇ ਔਰ ਜਿਹੜੇ ਆ ਕਲਯੁਗ ਦੇ ਝੱਖੜ ਝੋਲੇ ਨੇ ਇਹਨਾਂ ਤੋਂ ਬਚੇ। ਔਰ ਕੁਦਰਤ ਦੀ ਜਿਹੜੀ ਮਾਰ ਏ ਉਹ ਬਹੁਤ ਵੱਡੀ ਹੁੰਦੀ ਏ, ਸਹਿਣੀ ਬਹੁਤ ਔਖੀ ਏ।
ਬਿਲਕੁਲ।
ਕਹਿਣਾ ਸੌਖਾ ਹੁੰਦਾ ਪਰ ਕੁਦਰਤ ਦੀ ਮਾਰ ਜਿਹੜੀ ਸਹਿਣੀ ਏ ਉਹ ਬਹੁਤ ਔਖੀ ਏ।
ਹੂੰ
ਸੋ ਅਰਦਾਸ ਇਹੋ ਹੀ ਕਰਦੇ ਆ ਕਿ ਜਿਹੜੀ ਫਸਲ ਏ ਉਹ ਸੁੱਖੀ ਸਾਂਦੀ ਪੱਕੇ। ਔਰ ਜੇ ਬਾਰਿਸ਼ ਏ ਤੇ ਚਲੋ ਇਹ ਤਾਂ ਐਡਾ ਵੱਡਾ ਨੁਕਸਾਨਦੇਹੀ ਨਹੀਂ ਹੋ ਸਕਦੀਗੀ, ਪਰ ਜਿਹੜਾ ਝੱਖੜ ਏ, ਜਿਵੇਂ ਆ ਪਿੱਛੇ ਤੁਸੀਂ ਆਉਣਾ ਦਸ ਵੀਹ ਮਿੰਟ ਹੋ ਗਏ ਨੇ ਪਹਿਲੋਂ, ਬਹੁਤ ਵੱਡਾ ਇੱਕ ਵਾਰੀ ਜ਼ੋਰ ਨਾਲ ਹਵਾ ਆਈ ਸੀਗੀ, ਪਰ ਇਹੋ ਜਿਹੇ ਹਾਲਾਤ ਨਾ ਬਣਨ ਔਰ ਅਰਦਾਸ ਕਰੀਏ ਵੀ ਗੁਰੂ ਮਿਹਰ ਕਰੇ, ਕਿਸਾਨੀ ਖੁਸ਼ਹਾਲ ਰਵੇ।
ਹੂੰ ਹੂੰ ਬਿਲਕੁਲ। ਹੂੰ
ਜੇ ਕਿਸਾਨ ਖੁਸ਼ਹਾਲ ਏ ਤੇ ਸਾਡਾ ਦੇਸ਼ ਖੁਸ਼ਹਾਲ ਏ, ਜੇ ਦੇਸ਼ ਖੁਸ਼ਹਾਲ ਏ ਤੇ ਸਾਰੇ ਲੋਕ ਖੁਸ਼ਹਾਲ ਨੇ। ਸੋ ਅਸੀਂ ਤਾਂ ਖੁਸ਼ਹਾਲੀ ਦੀ ਗੱਲ ਹੀ ਕਰਨੀ ਏ। ਅਸੀਂ ਜਦੋਂ ਵੀ ਗੱਲ ਕਰਾਂਗੇ ਇਹੋ ਗੱਲ ਕਰਾਂਗੇ ਵੀ ਕਿ ਸਰਕਾਰਾਂ ਦੀਆਂ ਨੀਤੀਆਂ ਪਾਲਿਸੀਆਂ ਦੇ ਮੁਤਾਬਕ ਕਿਸਾਨ ਖੁਸ਼ਹਾਲ ਹਜੇ ਨਹੀਂ ਹੈਗਾ, ਨਾ ਹੀ ਹਜੇ ਬਣ ਸਕਦਾ। ਜਿੱਦਣ ਉਹ ਬਣਾਉਣਗੇ, ਹੋ ਸਕਦਾ ਵੀ ਉਦੋਂ ਜੇ ਕੁਦਰਤ ਦੀ ਮਾਰ ਪੈ ਵੀ ਜਾਵੇ, ਜਿਵੇਂ ਬਾਹਰ ਦੇ ਮੁਲਕਾਂ ਦੇ ਵਿੱਚ ਜੇ ਕਿਸੇ ਤਰ੍ਹਾਂ ਦਾ ਕੋਈ ਕਿਸੇ ਦਾ ਨੁਕਸਾਨ ਹੁੰਦਾ ਹੈ, ਉਹ ਕੁਝ ਪ੍ਰਾਈਵੇਟ ਕੰਪਨੀਆਂ ਉਹਨਾਂ ਦੀ ਸਹਾਇਤਾ ਕਰਦੀਆਂ ਨੇ ਔਰ ਜਿਹੜੀਆਂ ਉਹਨਾਂ ਦੀ ਐਗਰੀਕਲਚਰ ਉਹਨੂੰ ਤਾਂ ਚੱਕਣ ਦੀ ਕੋਸ਼ਿਸ਼ ਕਰਦੇ ਆ ਕੁਝ ਕੋਈ ਮੁਲਕ ਜਿਹੜੇ ਹੈ ਨੇ।
ਜੀ। ਹੂੰ
ਬਾਕੀ ਜਿੱਡੀ ਵੱਡੀ ਮਾਰ ਪੈ ਰਹੀ ਏ, ਜਿੰਨੀ ਮੰਨ ਲੈਂਦੇ ਆ ਵੀ ਕਾਰਪੋਰੇਟ ਘਰਾਣਿਆਂ ਦੀਆਂ ਮਾਰਾਂ ਆਉਂਦੀਆਂ ਪਈਆਂ, ਡਬਲਯੂ ਟੀ ਓ ਵਰਗੀਆਂ ਮਾਰਾਂ ਆਉਂਦੀਆਂ ਪਈਆਂ ਨੇ, ਉਹਨਾਂ ਨੂੰ ਵੱਡੇ ਤੌਰ ਤੇ ਪਤਾ ਹੈ ਕਿ ਜਿਹੜੀ ਕਿਸਾਨੀ ਦੇ ਉੱਤੋਂ ਜਿੰਨੀ ਆਮਦਨ ਹੁੰਦੀ ਏ ਜਾਂ ਕਿਸਾਨੀ ਇੱਕ ਜਿਹੜੀ ਸਦਾ ਬਹਾਰ ਚੀਜ਼ ਹੈ ਜਿਹਦੀ ਲੋੜ ਰਹਿਣੀ ਏ ਦੁਨੀਆ ਦੇ ਜੰਮਦਿਆਂ ਤੱਕਰ, ਦੁਨੀਆ ਦੇ ਜਿੰਨਾ ਚਿਰ ਜਿਉਂਦੀ ਓਨਾ ਚਿਰ ਇੱਕ ਜਿਹੜੀ ਫਸਲ ਏ ਜਾਂ ਕੋਈ ਵੀ ਆਮਦਨ ਏ, ਐਗਰੀਕਲਚਰ ਦਾ ਕੋਈ ਵੀ ਡਿਪਾਰਟਮੈਂਟ ਏ, ਉਹਦੇ ਤੋਂ ਬਿਨਾਂ ਦੁਨੀਆ ਜਿਉ ਹੀ ਨਹੀਂ ਸਕਦੀ।
ਜੀ। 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 ਜੀ।
ਅਸੀਂ ਚਾਹੁੰਦੇ ਹਾਂ ਵੀ ਇਹ ਇਸੇ ਤਰ੍ਹਾਂ ਆਬਾਦ ਰਵੇ ਔਰ ਖੁਸ਼ਹਾਲ ਰਵੇ ਔਰ ਸਰਕਾਰਾਂ ਵੀ ਇਹਦੇ ਵੱਲ ਧਿਆਨ ਰੱਖਣ ਕਿ ਜਿਹੜੀ ਕਿਸਾਨੀ ਉਹਨੂੰ ਅਸੀਂ ਹੋਰ ਕਿਵੇਂ ਉੱਚਾ ਚੁੱਕਣਾ ਹੈ ਔਰ ਮਜ਼ਦੂਰਾਂ ਦੀ ਜਿਹੜੀ ਮਜ਼ਦੂਰੀ ਖਤਮ ਹੁੰਦੀ ਜਾ ਰਹੀ ਹੈ, ਮਜ਼ਦੂਰੀ ਨੂੰ ਹੋਰ ਉੱਚਾ ਕਰਨ ਲਈ ਅਸੀਂ ਚਾਹੁੰਦੇ ਹਾਂ ਵੀ ਇੱਕ ਸਰਕਾਰ ਕੋਈ ਵਧੀਆ ਪਾਲਿਸੀ ਬਣਾਵੇ ਔਰ ਇਹਨਾਂ ਜਿਹੜੇ ਡਬਲਯੂ ਟੀ ਓ ਵਰਗੀਆਂ ਪ੍ਰਾਈਵੇਟ ਅਦਾਰੇ ਨੇ ਉਹਨਾਂ ਨੂੰ ਪਿੱਛੇ ਕਰੇ ਔਰ ਉਹਨਾਂ ਨੂੰ ਪਿੱਛੇ ਕਰਕੇ ਆਪਦੀ ਸਰਕਾਰ ਆਪ ਟੈਕਸ ਵੱਡੇ ਬਣਾ ਕੇ ਇਹਦੇ ਵਿੱਚੋਂ ਵੱਡਾ ਮੁਨਾਫਾ ਜਿਹੜਾ ਟੈਕਸ ਰਾਹੀਂ ਲੈ ਕੇ ਉਹ ਟੈਕਸ ਦਾ ਜਿਹੜਾ ਰਾਹ ਹੈ ਉਹ ਕਿਸਾਨਾਂ ਤੇ ਮਜ਼ਦੂਰਾਂ ਵਾਸਤੇ ਖੋਲੇ ਔਰ ਫਿਰ ਕਿਸਾਨੀ ਖੁਸ਼ਹਾਲ ਹੋ ਸਕਦੀ, ਕਿਉਂਕਿ ਜਿਹੜਾ ਟੈਕਸ ਹੈ ਉਹ ਖਾਸ ਕਰਕੇ ਟੈਕਸ ਜਿਹੜਾ ਉਹ ਮਜ਼ਦੂਰ ਨੂੰ ਵੀ ਦੇ ਸਕਦੇ ਨੇ ਤੇ ਕਿਸਾਨ ਨੂੰ ਵੀ ਦੇ ਸਕਦੇ, ਕਿਉਂਕਿ ਟੈਕਸ ਵੱਡੇ ਤੌਰ ਤੇ ਮੁਨਾਫੇ 'ਚ ਹੈ ਔਰ ਲਿਆ ਵੀ ਜਾ ਸਕਦਾ ਉਹਨਾਂ ਵੱਡੀਆਂ ਕੰਪਨੀਆਂ ਤੋਂ, ਕਿਉਂਕਿ ਜਿਨ੍ਹਾਂ ਨੇ ਕੱਚਾ ਧਨ ਤਿਆਰ ਕੀਤਾ ਉਹਨਾਂ ਨੂੰ ਤਾਂ ਵਧੀਆ ਭਾਅ ਮਿਲ ਗਿਆ, ਪਰ ਉਹਦੇ ਉੱਤੋਂ ਜਿਹੜੀ ਵੱਡੀ ਆਮਦਨ ਹੈ ਉਹ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਜਾਂ ਸਰਕਾਰ ਹੈ ਜਿਹੜਾ ਉਹਨੂੰ ਆਪਣੇ ਫਸਲ ਨੂੰ ਕੱਚੇ ਧਨ ਨੂੰ ਪੱਕਾ ਕਰਕੇ ਵੇਚਦੀ ਹੈ, ਉਹ ਟੈਕਸ ਵੱਡੇ ਤੌਰ ਤੇ ਹੁੰਦਾ।
ਜੀ। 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 ਹੂੰ
ਉਹ ਟੈਕਸ ਜਿਹੜਾ ਹੈ ਉਹ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਵਿੱਚ ਵੰਡਿਆ ਜਾਵੇ ਔਰ ਜੇ ਕਿਸੇ ਤਰ੍ਹਾਂ ਦੀ ਕੋਈ ਆਫਤ ਆਉਂਦੀ ਹੈ ਜਾਂ ਕੁਦਰਤੀ ਮਾਰ ਪੈਂਦੀ ਹੈ, ਉੱਥੇ ਵਿਸ਼ੇਸ਼ ਤੌਰ ਤੇ ਗਿਰਦਾਵਰੀ ਕਰਾ ਕੇ ਔਰ ਵਿਸ਼ੇਸ਼ ਤੌਰ ਤੇ ਉੱਥੇ ਉਹਨੂੰ ਪੂਰੀ ਭਰਪਾਈ ਕੀਤੀ ਜਾਵੇ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ।
ਹੂੰ ਜੀ। ਹੂੰ ਹੂੰ
ਇਹ ਮੰਗ ਹੈ ਸਾਡੀ।
ਘੁੱਲਾ ਜੀ, ਤੁਸੀਂ ਕਿਸਾਨ ਆਗੂ ਹੋਣ ਦੇ ਨਾਲ ਨਾਲ ਗਰਾਊਂਡ ਜ਼ੀਰੋ ਤੇ ਖੇਤਾਂ ਦੇ ਵਿੱਚ ਵੀ ਤੁਸੀਂ ਜਿਹੜੀਆਂ ਫਸਲਾਂ ਸਾਂਭਦੇ ਹੋ ਨਾ, ਅਗਰ ਅੱਜ ਬਾਰਿਸ਼ ਜ਼ਿਆਦਾ ਹੁੰਦੀ ਜਾਂ ਤੇਜ਼ ਹਵਾਵਾਂ ਚੱਲਦੀਆਂ ਨੇ, ਕਣਕਾਂ ਰੱਬ ਨਾ ਕਰੇ ਨਾ ਵਿਛ ਜਾਂਦੀਆਂ ਨੇ, ਤੇ ਕਣਕ ਨੂੰ ਕਿੰਨਾ ਕੁ ਨੁਕਸਾਨ ਜਿਹੜਾ ਹੋਊਗਾ, ਕਿੰਨਾ ਕੁ ਝਾੜ ਜਿਹੜਾ ਘਟੂਗਾ ਜਾਂ ਜਿਹੜਾ ਕਣਕ ਦੇ ਵਿੱਚ ਹੋਰ ਕੀ ਨੁਕਸਾਨ ਹੋ ਸਕਦਾ?
ਵੇਖੋ, ਜਦੋਂ ਝੱਖੜ ਆਉਂਦਾ ਹੈ, ਕਣਕ ਵਿਛਦੀ, ਇਸ ਟਾਈਮ ਜਿਹੜੀ ਕਣਕ ਦੇ ਵਿੱਚ ਦੋਧਾ ਬਣ ਗਿਆ, ਕੱਚਾ ਦਾਣਾ ਹੈ, ਜੇ ਤਾਂ ਕੋਈ ਪੱਕਾ ਦਾਣਾ ਹੋਵੇ ਤੇ ਉਹ ਡਿੱਗ ਵੀ ਪਏ ਤੇ ਕੋਈ ਨਾ ਖਾਸ ਫਰਕ ਨਹੀਂ ਪੈਂਦਾਗਾ, ਸੋ ਥੋੜਾ ਜਿਹਾ ਫਰਕ ਪਊਗਾ।
ਜੀ। ਜੀ। ਹੂੰ। ਹੂੰ।
ਪਰ ਜਿਹੜੀ ਹਾਲਾਤ ਅੱਜ ਦੇ ਨੇ, ਜਿਵੇਂ ਅੱਜ ਚੌਵੀ ਮਾਰਚ ਹੋ ਗਈ ਏ, ਇਹਨੇ ਤੇ ਲਗਭਗ ਤੇਰਾਂ ਚੌਦਾਂ ਅਪ੍ਰੈਲ ਨੂੰ ਕਣਕ ਨੇ ਤਿਆਰ ਹੋਣਾ ਹੈ।
ਹੂੰ। ਜੀ।
ਸੋ ਅੱਜ ਜਿਹੜੀ ਕਣਕ ਦੇ ਵਿੱਚ ਦੁੱਧ ਤੇ ਆ ਪੂਰੇ ਜ਼ੋਰ ਤੇ, ਔਰ ਇਹ ਇਸ ਜਿੱਥੋਂ ਕਣਕ ਡਿੱਗਦੀ ਏ ਤੇ ਕਾਫੀ ਨੁਕਸਾਨ ਹੈ।
ਜੀ।
ਮੇਰੇ ਖਿਆਲ ਦੇ ਵਿੱਚ ਵੀਹ ਪੱਚੀ ਪਰਸੈਂਟ ਹੀ ਘੱਟੋ ਘੱਟ ਪ੍ਰਤੀ ਕਿੱਲਾ ਜਿਹੜਾ ਨੁਕਸਾਨ ਹੋ ਸਕਦਾ, ਕਿਉਂਕਿ ਜਿਹੜਾ ਇਹ ਕਣਕ ਦਾ ਝਾੜ ਏ, ਇਹ ਜਦੋਂ ਦਾਣਾ ਬਣ ਜਾਵੇ ਉਦੋਂ ਇਹਦਾ ਪੱਕਾ ਬਣਦਾ। ਉਦੋਂ ਪਹਿਲਾਂ ਤਾਂ ਜਿਵੇਂ ਮੰਨ ਲਓ ਜੇ ਵਿਛਦੀ ਏ ਤੇ ਕੱਚੇ ਦਾਣੇ ਤੇ ਬਹੁਤ ਵੱਡਾ ਨੁਕਸਾਨ ਹੋਊਗਾ, ਕਣਕ ਦਾ ਨੁਕਸਾਨ ਹੋਊਗਾ, ਫਿਰ ਜਿਹੜੀ ਕੁਆਲਿਟੀ ਖਰਾਬ ਹੁੰਦੀ ਏ, ਫਿਰ ਜਿਹੜੀ ਤੂੜੀ ਦਾ ਨੁਕਸਾਨ ਹੁੰਦਾ, ਕਿਉਂਕਿ ਤੂੜੀ ਵੀ ਵੱਡੇ ਤੌਰ ਤੇ ਜਿਹੜਾ ਇੱਕ ਵਪਾਰਕ ਲਾਈਨ ਬਣੀ ਹੋਈ ਹੈ ਤੇ ਤੂੜੀ ਦਾ ਵੀ ਨੁਕਸਾਨ ਹੁੰਦਾ, ਥੱਲੇ ਡਿੱਗ ਪੈਂਦੀ ਕਣਕ, ਖਰਾਬ ਹੁੰਦੀ ਏ।
ਜੀ ਜੀ ਜੀ। ਹੂੰ। ਜੀ। ਹੂੰ। ਜੀ।
ਸੋ ਇਹ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤੇ ਇਹ ਨੁਕਸਾਨਦੇਹੀ ਏ। ਕੋਈ ਝੱਖੜ ਜਿਹੜਾ ਨੁਕਸਾਨਦੇਹੀ ਹੈ, ਮੀਂਹ ਜ਼ਿਆਦਾ ਨੁਕਸਾਨਦੇਹੀ ਨਹੀਂਗਾ।
ਹੂੰ।
ਚਲੋ ਕੁਦਰਤ ਵੱਲੋਂ ਜੇ ਬਾਰਿਸ਼ ਸੁੱਖੀ ਸਾਂਦੀ ਪੈ ਰਹੀ ਹੈ ਜਿਵੇਂ ਹੁਣ, ਇਹ ਤਾਂ ਕੋਈ ਵੱਡਾ ਨੁਕਸਾਨ ਨਹੀਂਗਾ, ਪਰ ਝੱਖੜ ਦਾ ਬਹੁਤ ਵੱਡਾ ਨੁਕਸਾਨ ਹੈ।
ਜੀ ਬਿਲਕੁਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਤੁਸੀਂ ਸਾਨੂੰ ਸਮਾਂ ਦਿੱਤਾ। ਤੇ ਇਹ ਸਨ ਜਗਸੀਰ ਸਿੰਘ ਘੋਲਾ ਜੀ, ਜਿਨ੍ਹਾਂ ਦੇ ਵੱਲੋਂ ਇਸ ਮਸਲੇ ਤੇ ਆਪਣੇ ਵਿਚਾਰ ਰੱਖੇ ਗਏ ਨੇ। ਇੱਕ ਵਾਰੀ ਫਿਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਮੰਡੀ ਰੋੜਾਂ ਵਾਲੀ, ਤਹਿਸੀਲ ਜਲਾਲਾਬਾਦ, ਮਾਫ ਕਰਨਾ ਫਾਜ਼ਿਲਕਾ, ਜ਼ਿਲ੍ਹਾ ਫਾਜ਼ਿਲਕਾ ਦੀਆਂ ਤੁਸੀਂ ਦੇਖ ਰਹੇ ਹੋ, ਜਿੱਥੇ ਅੱਜ ਸਵੇਰ ਤੋਂ ਹੀ ਕਿਣਮਿਣ ਦੇ ਨਾਲ ਨਾਲ ਪਹਿਲਾਂ ਤੇਜ਼ ਹਵਾਵਾਂ ਚੱਲ ਰਹੀਆਂ ਸਨ, ਪਰ ਫਿਲਹਾਲ ਅਸੀਂ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ ਕਿ ਕੁਝ ਵੀ ਇਦਾਂ ਦਾ ਨਾ ਹੋਵੇ। ਪਰਮਾਤਮਾ ਕਿਸਾਨਾਂ ਤੇ ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਛੇ ਮਹੀਨਿਆਂ ਦੀ ਕਮਾਈ ਹੁੰਦੀ ਹੈ ਨਾ, ਜੇ ਇਦਾਂ ਹੀ ਫਸਲ ਖਰਾਬ ਹੋ ਜਾਵੇ ਤਾਂ ਬਾਅਦ ਦੇ ਵਿੱਚ ਕੋਈ ਨਹੀਂ ਸੁਣਵਾਈਆਂ ਹੁੰਦੀਆਂ, ਗਿਰਦਾਵਰੀਆਂ ਹੋ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਮਿਹਨਤ ਦਾ ਮੁੱਲ ਉਹ ਨਹੀਂ ਮਿਲਦਾਗਾ। ਫਿਰ ਧਰਨੇ ਲੱਗਦੇ ਆ, ਰੋਸ ਮੁਜ਼ਾਹਰੇ ਹੁੰਦੇ ਆ। ਸੋ ਇਸ ਕਰਕੇ ਅਸੀਂ ਤਾਂ ਪਰਮਾਤਮਾ ਅੱਗੇ ਵੀ ਇਹੀ ਦੁਆ ਕਰਾਂਗੇ ਕਿ ਇਦਾਂ ਦਾ ਸਮਾਂ ਕਿਸਾਨਾਂ ਤੇ ਕਦੇ ਵੀ ਨਾ ਆਵੇ, ਕਿਉਂਕਿ ਕਿਸਾਨ ਤੋਂ ਹੀ ਸਾਰਾ ਸਿਸਟਮ ਸ਼ੁਰੂ ਹੁੰਦਾ ਨਾ। ਜੇਕਰ ਕਿਸਾਨ ਦੀ ਫਸਲ ਹੀ ਖਰਾਬ ਹੋ ਗਈ, ਉਹ ਮੰਡੀ ਬਾਜ਼ਾਰ 'ਚ ਲੈ ਕੀ ਲੈ ਕੇ ਜਾਵੇਗਾ, ਕਿੱਥੇ ਵੇਚੇਗਾ, ਕੌਣ ਖਰੀਦੇਗਾ ਉਹਨੂੰ? ਤੇ ਫਿਲਹਾਲ ਤੁਹਾਨੂੰ ਇੱਕ ਫਿਰ ਦੱਸ ਦਿੰਦੇ ਹਾਂ ਕਿ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਮੰਡੀ ਰੋੜਾਂ ਵਾਲੀ ਤੋਂ ਪਿੰਡ ਚੱਕ।